ਬੰਦੀਆਂ ਸਿੱਖ ਸੰਗਠਾ ਅੰਦਰ ਬਹੁਤ ਵੱਡੇ ਰੋਸ ਦੀ ਲਹਿਰ ਚੱਲ ਰਹੀ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਰਿਜੈਕਟਿਵ ਕਮੇਟੀ ਨੇ ਤਿੰਨ ਪਾਕਿਸਤਾਨ ਦੇ ਸਿੰਘ ਸਹਿਬਾਨਾਂ ਨੂੰ ਅਪਮਾਨਜਨਕ ਢੰਗ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਅਹੁਦਿਆਂ ਤੋਂ ਬਰਖਾਸਤ ਕਰ ਦਿੱਤਾ ਔਰ ਜਿਸ ਤੱਕ ਜਗਤ ਦੇ ਅੰਦਰ ਵੱਡਾ ਰੋਸ ਹੈ ਦੁਨੀਆ ਭਰ ਦੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ ਹੈ ਅੱਜ ਅੱਜ ਵੀ ਰੋਸ ਹੈ ਕਿਉਂਕਿ 14 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਪੰਥਕ ਇਕੱਤਰਤਾ ਦੇ ਅੰਦਰ ਦੋ ਹੀ ਮੁੱਖ ਡੰਡੇ ਸਨ ਮੁੱਖ ਰੂਪ ਦੇ ਵਿੱਚ ਕਿ ਜੋ ਨਵੀਆਂ ਨੁਕਤੀਆਂ ਕੀਤੀਆਂ ਗਈਆਂ ਯਾਨੀ ਕੁਲਦੀਪ ਸਿੰਘ ਗੜਕਾਜ ਬਾਬਾ ਟੇਕ ਸਿੰਘ ਧਨੋਲਾ ਉਹਨਾਂ ਦੀਆਂ ਨਿਯੁਕਤੀਆਂ ਰੱਦ ਕਰ ਦਿੱਤੀਆਂ ਸਨ ਔਰ ਜੋ ਤਿੰਨ ਸਿੰਘ ਸਹਿਬਾਨ ਸੇਵਾ ਮੁਕਤ ਕੀਤੇ ਗਏ ਦਸੇਦਾਰ ਸ੍ਰੀ ਅਕਾਲ ਤਖਸਾਲ ਸਿੰਘ ਸਾਬਗਾਨੀ ਰਵੀਰ ਸਿੰਘ ਜੀ ਸਿੰਘ ਸਾਹਿਬ ਗਾਨੀ ਸੁਲਤਾਨ ਸਿੰਘ ਜੀ ਦਸੇਦਾਰ ਤਖਸਿਦ ਕੇਸਗੜ ਸਾਹਿਬ ਸਿੰਘ ਸਾਹਿਬ ਗਾਨੀ ਹਰਪ੍ਰੀਤ ਸਿੰਘ ਜੀ ਦਸੇਦਾਰ ਤਖਸਿਦ ਦਮਦਮਾ ਸਾਹਿਬ ਨੂੰ ਅਨੁਦਵਾਰਾ ਬਹਾਲ ਕੀਤਾ ਜਾਏ ਔਰ ਇਸੇ ਸੰਦਰਭ ਦੇ ਵਿੱਚ 28 ਮਾਰਚ ਨੂੰ ਇੱਕ ਵਿਸ਼ਾਲ ਵੱਡਾ ਰੋਸ ਧਰਨਾ ਰੋਸ ਮਾਰਚ ਲੈ ਕੇ ਸੰਗਤਾਂ ਸ੍ਰੀ ਅਮਰਸਰ ਸਾਹਿਬ ਗਈਆਂ ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨੇ ਸਾਡਾ ਮੈਮੋਰੰਡਮ ਲੈਣ ਵੇਲੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ 15 April ਤੱਕ ਇਹ ਸਾਰਾ ਮਸਲਾ ਹੱਲ ਕਰ ਦੇਵਾਂਗੇ ਪਰ ਅਸੀਂ ਦੇਖ ਰਹੇ ਹਾਂ ਕਿ 15 April ਤੱਕ ਹੀ ਅੱਜ 27 April ਹੋ ਗਿਆ ਕੋਈ ਮਸਲਾ ਹੱਲ ਹੋਣ ਦੀ ਵਿਜਾਏ ਕੋਈ ਗੱਲ ਇਹੋ ਜੀ ਨਜ਼ਰ ਨਹੀਂ ਆਈ ਇਹ ਲੋਕ ਕਿਸੇ ਵੀ ਗੱਲ ਤੋਂ ਟੱਸ ਤੋਂ ਮੱਸ ਹੋਏ ਹੋਏ ਹਨ ਸੰਗਤਾਂ ਵਿੱਚ ਵੱਡਾ ਰੋਸ ਹੈ ਪੰਥ ਵਿੱਚ ਰੋਸ ਹੈ ਦੁਨੀਆ ਭਰ ਵਿੱਚ ਹਰ ਸਿੱਖ ਦੇ ਮਨ ਵਿੱਚ ਰੋਸ ਹੈ ਤੁਸੀਂ ਦੇਖ ਰਹੇ ਹੋ ਸੰਤ ਸਮਾਜ ਦੀਆਂ ਪ੍ਰਮੁੱਖ ਧਿਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਿੰਘ ਮੁਖੀ ਜਥੇਦਾਰ ਸਹਿਬਾਨ ਇੱਥੇ ਬੈਠੇ ਐ ਸੰਗਤਾਂ ਦੇ ਨੁਮਾਇंदे ਬੈਠੇ ਐ ਅਸੀਂ ਫੇਰ ਦੁਬਾਰਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਭਰਾ ਮਾਰੂ ਜੰਗ ਜਿਹੜਾ ਸਾਡੇ ਵਿੱਚ ਫਾਇਦਾ ਹੋਏ ਭਰਾ ਮਾਰੂ ਜੰਗ ਵਾਲੇ ਹਾਲਾਤ ਬਣਨ ਅਸੀਂ ਹਰ ਕਦਮ ਬੜਾ ਸੋਚ ਕੇ ਚੁੱਕ ਰਹੇ ਹਾਂ ਕਿ ਸਾਡੀ ਆਪਸੀ ਜਿਹੜੀ ਦੂਰੀਆਂ ਇੱਥੋਂ ਤੱਕ ਨਾ ਵੱਧ ਜਾਣ ਕਿ ਅਸੀਂ ਇੱਕ ਦੂਜੇ ਲਈ ਨਫ਼ਰਤ ਦੇ ਪਾਤਰ ਨਾ ਬਣ ਜਾਈਏ ਸੰਗਤਾਂ ਦੇ ਵਿੱਚ ਦੁਨੀਆ ਭਰ ਵਿੱਚ ਕੋਈ ਐਸਾ ਮਾਹੌਲ ਨਾ ਬਣੇ ਕਿ ਸਿੱਖਾਂ ਦੇ ਵਿੱਚ ਆਪਸੀ ਟਕਰਾਅ ਬਣ ਗਿਆ ਜਾਂ ਟਕਰਾਅ ਹੋਇਆ ਬਾਹਰ ਇਹ ਕਰ ਸੋ ਆਪਸੀ ਭਰਾ ਮਾਰੂ ਜੰਗ ਤੋਂ ਸੰਕੇ ਸੰਕੋਚ ਰੱਖਦੇ ਹੋਏ ਦਿਨ ਬਦਨ ਅਸੀਂ ਬਹੁਤ ਟਾਈਮ ਦੇ ਰਹੇ ਹਾਂ ਕਿ ਅਜੇ ਵੀ ਮੌਕਾ ਸ਼੍ਰੋਮਣੀ ਕਮੇਟੀ ਨੂੰ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਮਸਲਾ ਹੱਲ ਕਰ ਕੋ ਅੱਜ ਦੀ ਇਕੱਤਰਤਾ ਹੋਈ ਸਾਰੇ ਮਹਾਪੁਰਖਾਂ ਨਾਲ ਸਾਰੀਆਂ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਨਾਲ ਜੋ ਪਹੁੰਚੇ ਆ ਅਸੀਂ ਬੈਠ ਕੇ ਲੰਮੀ ਵਿਚਾਰ ਕੀਤੀ ਆ ਇਹ ਅਸੀਂ ਫੇਰ ਵੀ 10 ਮਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਸਮਾਂ ਦੇ ਰਹੇ ਹਾਂ ਕਿ ਦੁਬਾਰਾ ਤਿੰਨੇ ਸਿੰਘ ਸਹਿਬਾਨਾਂ ਦੀਆਂ ਜੋ ਨਿਫਤੀਆਂ ਰੱਦ ਕੀਤੀਆਂ ਗਈਆਂ ਉਹਨਾਂ ਨੂੰ ਬਹਾਲ ਕੀਤਾ ਜਾਵੇ। ਅਗਰ ਇਹ ਫੇਰ ਵੀ 10 ਮਈ ਤੱਕ ਨਹੀਂ ਬਹਾਲ ਕਰਦੇ ਨਹੀਂ ਸਾਡੀ ਅਪੀਲ ਦੇ ਉੱਤੇ ਕੋਈ ਗੌਰ ਕਰਦੇ ਅਸੀਂ ਬੜੀ ਨਿਮਰਤਾ ਨਾਲ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਗਤਾਂ ਦੀ ਨੁਮਾਇੰਦਗੀ ਕਰਦੇ ਹਾਂ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਹਾਂ ਅਸੀਂ ਅਪੀਲ ਕਰਦੇ ਹਾਂ। ਕਿ ਭਰਾਵੋ ਭਰਾਮਾਰੂ ਜੰਗਵਲ ਆਪਣੀ ਕੌਮ ਨੂੰ ਨਾ ਤੋਰੋ ਔਰ ਜੋ ਕੌਮ ਦੇ ਵਿੱਚ ਰੋਸ ਪੈਦਾ ਹੋਇਆ ਉਸ ਰੋ ਉਸ ਰੋਸ ਨੂੰ ਅਜੇ ਸ਼ਾਂਤ ਕਰਨ ਦਾ ਸਮਾਂ ਇਸ ਲਈ 10 ਮਈ ਤੱਕ ਦੁਬਾਰਾ ਤਿੰਨੇ ਸਿੰਘ ਸਹਿਬਾਨਾਂ ਨੂੰ ਬਹਾਲ ਕੀਤਾ ਜਾਏ ਨਵੀਆਂ ਨਿਯੁਕਤੀਆਂ ਨੂੰ ਰੱਦ ਕੀਤਾ ਜਾਏ 10 ਮਈ ਤੱਕ ਇਹ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਅਸੀਂ ਇਸ ਤੋਂ ਅਗਲਾ ਜੋ ਪ੍ਰੋਗਰਾਮ ਲਿਖਿਆ ਉਹ 11 ਜੂਨ ਤੋਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਔਰ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਜੁੜੀ ਹੋਈ ਹੈ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਆਪਸੀ ਵੱਡੀ ਸਾਂਝ ਹੈ ਇਸ ਕਰਕੇ ਅਕਾਲੀ ਦਲ ਦੇ ਬਤੌਰ ਪ੍ਰਧਾਨ ਹੋਣ ਦੇ ਨਾਤੇ ਅਸੀਂ ਬਾਦਲਪਿੰਡ ਉਹਨਾਂ ਦੀ ਰਿਹائش ਤੇ ਸੰਤ ਸਮਾਜ ਪੰਜ ਪੰਜ ਸੂ ਸੰਗਤ ਦੇ ਦਫੇ ਲੈ ਕੇ ਅਸੀਂ 10 ਜੂਨ ਨੂੰ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਸਾਡਾ ਰੋਸ ਪ੍ਰਦਰਸ਼ਨ ਪੋਲਿਟਿਕਲ ਲੋਕਾਂ ਵਰਗ ਨਹੀਂ ਆ ਸਿਆਸੀ ਧਰਮ ਵਰਗ ਨਹੀਂ ਆ ਅਸੀਂ ਬੈਠ ਕੇ ਇੱਥੇ ਗੁਰਬਾਣੀ ਦਾ ਜਾਪ ਕਰਾਂਗੇ ਕੀਰਤਨ ਕਰਾਂਗੇ ਔਰ ਇਸ ਦੇ ਨਾਲ ਹੀ ਅਪੀਲ ਕਰਦੇ ਆ ਨਾਮ ਜਪਾਂਗੇ ਔਰ ਕੇਸਰੀ ਢੰਡੀਆਂ ਕੇਸਰੀ ਨਿਸ਼ਾਨਾਂ ਦੀ ਸ਼ਤਲਛਾ ਇਹ ਸਾਰਾ ਸਾਡਾ ਰੋਸ ਪ੍ਰਦਰਸ਼ਨ ਹੋਏਗਾ ਪਹਿਲਾ ਸਾਡਾ ਪ੍ਰਦਰਸ਼ਨ 11 ਜੂਨ ਨੂੰ ਬਾਦਲ ਪਿੰਨ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਘਰ ਅੱਗੇ ਹੋਏਗਾ। ਔਰ ਇਹ ਪ੍ਰੋਗਰਾਮ 1 ਵਜੇ ਤੋਂ ਲੈ ਕੇ 3 ਵਜੇ ਤੱਕ ਹੋਏਗਾ। ਲੰਗਰ ਵੀ, ਜਲਪਾਣੀ ਵੀ ਸੰਗਤਾਂ ਨਾਲ ਲੈ ਕੇ ਜਾਣਗੀਆਂ, ਸਾਰਾ ਇੰਤਜ਼ਾਮ ਕੀਤਾ ਹੋਏਗਾ। ਔਰ ਇਹ ਪ੍ਰੋਗਰਾਮ ਅਸੀਂ ਪੂਰੇ 1 ਸਾਲ ਲਈ ਅੱਜ ਦੇ ਰਹੇ ਹਾਂ। ਇਹ ਪ੍ਰੋਗਰਾਮ ਅੱਜ ਅਸੀਂ 1 ਸਾਲ ਲਈ ਪੂਰਾ ਨਿਯਤ ਕਰ ਲਿਆ, ਪ੍ਰੋਗਰਾਮ ਬਣਾਇਆ ਸਾਰੇ ਸੰਸਮਾਜ ਨੇ। ਨਵੇਂ ਸੰਗਤ ਅਥਾ ਬੰਦੀਆਂ ਨੇ ਸੰਗਤ ਦੇ ਸਹਿਯੋਗ ਦੇ ਨਾਲ ਕਿ ਸਾਤ ਸੰਗਤ ਜੀ ਅਸੀਂ ਮਹੀਨੇ ਦੇ ਪਹਿਲੇ ਐਤਵਾਰ ਇਸ ਤੋਂ ਅੱਗੇ ਜੁਲਾਈ ਵਿੱਚ ਪਹਿਲਾ ਐਤਵਾਰ 6 ਜੁਲਾਈ ਨੂੰ ਆ ਰਿਹਾ ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਰੋਸ ਪ੍ਰਦਰਸ਼ਨ ਉਹਨਾਂ ਦੇ ਘਰ ਦੇ ਅੱਗੇ ਹੋਏਗਾ ਔਰ ਉਹਦੇ ਵਿੱਚ ਗੁਰਬਾਣੀ ਦਾ ਜਾਪ ਹੋਏਗਾ ਕੇਸਰੀ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਜਾਵਾਂਗੇ ਬਰਬਾਜ ਔਰ ਹਰ ਵੇਰੀ ਅਰਦਾਸ ਹੋਏਗੀ ਸਤਿਗੁਰੂ ਦੇ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ ਜੋ ਤਖਤਾਂ ਦੀ ਮਾਨ ਮਰਿਆਦਾ ਦਾ અપਮਾਨ ਹੋਇਆ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਦਾ ਘੋਰ ਨਰਾਦਰ ਕੀਤਾ ਗਿਆ ਉਸ અપਮਾਨ ਦਾ ਉਸ ਨਰਾਦਰਤਾ ਦਾ ਬਹੁਤ ਵੱਡਾ ਕੌਮ ਦੇ ਅੰਦਰ ਅੱਜ ਰੋਸ ਹੈ ਬਹੁਤ ਵੱਡਾ ਰੋਸ ਹੈ ਇਸ ਕਰਕੇ ਕਿ ਇਹ ਲੋਕ ਜੋ ਕੁਝ ਕਰ ਰਹੇ ਆ ਉਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੱਡੀ ਠੇਸ ਲੱਗੀ ਹੈ ਇਹ ਸਾਡਾ ਪ੍ਰੋਗਰਾਮ ਹੈ ਔਰ 6 ਜੂਨ ਦੇ ਸ਼ਹੀਦੀ ਸਮਾਗਮ ਦੇ ਵਿੱਚ 2 6 ਜੂਨ ਨੂੰ ਦਮਦਮਾ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਵੱਡਾ ਸ਼ਹੀਦੀ ਸਮਾਗਮ ਸ਼ਹੀਦਾਂ ਦੀ ਯਾਦ ਵਿੱਚ ਹੋਏਗਾ ਉਹਦੇ ਵਿੱਚ ਵੀ ਇਹਨਾਂ ਪ੍ਰੋਗਰਾਮਾਂ ਨੂੰ ਸਫਲ ਬਣਾਉਣ ਲਈ ਪ੍ਰੋਗਰਾਮ ਦਿੱਤੇ ਜਾਣਗੇ ਸੋ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ ਇਹੀ ਅਸੀਂ ਰੂਪਰੇਖਾ ਲਿਖੀ ਆ ਇਸ ਕਰਕੇ ਮੈਂ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਿ ਆਪਣਾ ਫਰਜ ਸਮਝ ਕੇ ਪੰਥ ਦੇ ਇਸ ਪ੍ਰੋਗਰਾਮ ਵਿੱਚ ਸਿੰਘ ਸਹਿਬਾਨਾਂ ਦੀ ਬਹਾਲੀ ਵਿੱਚ ਤਖਤਾਂ ਦੇ ਸਨਮਾਨ ਦੀ ਬਹਾਲੀ ਵਿੱਚ ਸਾਰੇ ਅੱਗੇ ਆਓ ਆਪਣਾ ਯੋਗਦਾਨ ਪਾਓ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਤਖਤਾਂ ਦਾ ਸਨਮਾਨ ਬਹਾਲ ਕਰਾਉਣ ਲਈ ਆਪਣਾ ਯੋਗਦਾਨ ਪਾਈਏ ਪੰਜਾਬ ਦੇ ਵਿੱਚੋਂ ਹਾਰਸਿਕ ਆਪਣਾ ਬਣਦਾ ਯੋਗਦਾਨ ਪਾਵੇ ਇਹਦੇ ਲਈ ਮੈਂ ਸਾਰੀ ਸੰਗਤ ਨੂੰ ਵੀ ਸਮੁੱਚੇ ਸੰਸਮਾਜ ਨੂੰ ਸਮੁੱਚੇ ਅੰਗ ਸਿੰਘ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਸਾਰੇ ਮਿਲ ਕੇ ਆਪਾਂ ਏਕਤਾ ਦੇ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣਾ ਔਰ ਬਾਕੀ ਵੀ ਜਿੰਨੀਆਂ ਪੰਥ ਦੀਆਂ ਧਿਰਾਂ ਪੰਥ ਦੇ ਅੰਗ ਹੈ ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਕੋਈ ਰਾਜਸੀ ਪ੍ਰੋਗਰਾਮ ਨਹੀਂ ਰੋਲ ਹੈ ਧਾਰਮਿਕ ਅਜੰਡਾ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਤਖਤਾਂ ਦੇ ਸਨਮਾਨ ਦਾ ਇਸ ਲਈ ਤੁਸੀਂ ਵੀ ਸਾਰੇ ਬਣਦਾ ਆਪਣਾ ਆਪਣਾ ਯੋਗਦਾਨ ਪਾਓ ਸਹਿਯੋਗ ਦਿਓ ਤੇ ਆਪਣੇ ਫਰਜ਼ ਪਛਾਣੋ ਇਹ ਮੇਰੀ ਬੇਨਤੀ ਹੈ ਸਾਰਿਆਂ ਦੇ ਚਰਨਾਂ ਵਿੱਚ ਬਾਬਾ ਜੀ ਨਵੇਂ ਜੇ세ਦਾਰ ਲਗਾਏ ਗਏ ਨੇ ਔਰ ਤਖਸਾਲ ਦੀ ਦਵਾਈ ਦੇ ਵਿੱਚ ਜਿਹੜਾ ਸਿੱਖ ਪੰਥ ਆ ਉਹਨਾਂ ਨੂੰ ਨਹੀਂ ਪ੍ਰਵਾਨ ਕਰ ਰਿਹਾ ਕੀ ਸਮਝਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਵਿਜੇਤ ਕਿਉਂ ਆਏ ਕਿ ਉਹ ਇਹ ਫੈਸਲਾ ਵੀ ਮੈਂ ਸੰਗਤਾਂ ਨੂੰ ਅੱਜ ਫੇਰ ਅੱਜ ਦੀ ਇਕੱਤਰਤਾ ਵੱਲੋਂ ਅਪੀਲ ਕਰਦਾ ਕਿ ਗਿਆਨੀ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਗਿਆਨੀ ਟੇਕ ਸਿੰਘ ਜੀ ਧਨੋਲਾ ਇਹਨਾਂ ਦਾ ਸੰਗਤ ਪੂਰਨ ਰੂਪ ਦੇ ਵਿੱਚ ਬਾਈਕਾਟ ਕਰੇ ਔਰ ਜਿਹੜੇ ਇਹਨਾਂ ਦਾ ਸਹਿਯੋਗ ਕਰ ਰਹੇ ਹੈ ਜਿਹੜੇ ਲੋਕ ਇਹਨਾਂ ਨੂੰ ਪ੍ਰੋਗਰਾਮਾਂ ਤੇ ਅੱਗੇ ਲਜਾਣ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਹੋ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਾਂ ਕੋਈ ਹੋਰ ਹੈ ਉਹਨਾਂ ਦਾ ਸਮੁੱਚੀ ਸੰਗਤ ਡਟ ਕੇ ਬਾਈਕਾਟ ਕਰੇ ਇਹਨਾਂ ਲੋਕਾਂ ਦਾ ਵੀ ਡਟ ਕੇ ਬਾਈਕਾਟ ਕਰਨ ਔਰ ਇਹਨਾਂ ਦੋਨਾਂ ਦਾ ਜਿਹੜੀਆਂ ਨਵੀਆਂ ਨੁਕਤੀਆਂ ਹੋਈਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਗਿਆਨੀ ਟੇਕ ਸਿੰਘ ਧਨੋਲਾ ਇਹਨਾਂ ਦਾ ਦੋਨਾਂ ਦਾ ਪੂਰਨ ਰੂਪ ਦੇ ਵਿੱਚ ਸਾਰਾ ਪੰਥ ਸਾਰੀਆਂ ਸੰਗਤਾਂ ਔਰ ਜਿੱਥੇ-ਜਿੱਥੇ ਵੀ ਕੋਈ ਸਿੱਖ ਬੈਠਾ ਇਹਨਾਂ ਦਾ ਪੂਰਨ ਰੂਪ ਦੇ ਵਿੱਚ ਬਾਈਕਾਟ ਕੀਤਾ ਗਿਆ। ਸਮਝਾਜੀ ਪਹਿਲਾਂ ਵੀ ਤੁਸੀਂ ਐਲਟੀਮੇਟਮ ਦਿੱਤਾ ਸੀ ਕਿ ਜਾਸ ਸਿੰਘ ਕੁੰਦਰੀ ਹਾਲ ਦੇ ਸਾਹਮਣੇ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਪ੍ਰਧਾਨ ਸਾਹਿਬ ਕਹਿੰਦੇ ਸੀ ਕਿ ਮੇਰੇ ਬਾਬਾ ਜੀ ਦਾ ਪਿਆਰ ਆ ਮੈਂ ਆਪ ਗੱਲ ਕਰੂੰਗਾ। ਪਹੁੰਚੇ ਤੁਹਾਡੇ ਕੋਲ ਮਿਲੇ ਤੁਹਾਨੂੰ ਆਣ ਕੇ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਉਸ ਦਿਨ ਉਹਨਾਂ ਨੇ 15 April ਤੱਕ ਦਾ ਸਮਾਂ ਲਿਆ ਸੀ। ਹੁਣ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ। ਇਸੇ ਲਈ ਮੈਂ ਉਹਨਾਂ ਨੂੰ ਅਖੀਰ 10 May ਤੱਕ ਦਾ ਸਮਾਂ ਦਿੱਤਾ। ਤੇ 10 ਮਈ ਤੱਕ ਤੁਸੀਂ ਇਹ ਮਸਲਾ ਜਿਹੜਾ ਇਸ ਨੂੰ ਠੀਕ ਕਰੋ ਸੰਗਤਾਂ ਦੀਆਂ ਭਾਵਨਾਵਾਂ ਦਾ ਪੰਛ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਹੋਇਆਂ ਤਿੰਨੇ ਸੰਸਹਿਬਾਨਾਂ ਦੀ ਬਹਾਲੀ ਕਰੋ ਜਿਹੜੇ ਇਹਨਾਂ ਦੇ ਡਿਕਟਮ ਨੇ ਨਿਯੁਕਤ ਕੀਤੇ ਉਹਨਾਂ ਦੀਆਂ ਨੁਕਤੀਆਂ ਰੱਦ ਕੀਤੀਆਂ ਜਾਣ ਜੇ ਅਗਰ ਨਹੀਂ ਕਰਦੇ ਫਿਰ ਅਸੀਂ ਪ੍ਰੋਗਰਾਮ ਦੇਤਾ ਫਿਰ ਅਸੀਂ ਉਹ ਪ੍ਰੋਗਰਾਮ ਨੂੰ ਸਾਰਿਆਂ ਨੇ ਕਾਮਯਾਬ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਉਹ ਭਾਈ ਪਿਛਲੇ ਦਿਨੀ ਇਹ ਵੀ ਗੱਲ ਉੱਠ ਕੇ ਸਾਹਮਣੇ ਆਈ ਕਿ ਉਹ ਕਹਿੰਦੇ ਕਿ ਜefeਦਾਰ ਗੜਗੱਜ ਨੂੰ ਕਾਰਜਕਾਰੀ ਲਗਾਇਆ ਜੀ ਅਜੇ ਉਹਨਾਂ ਨੂੰ ਪੱਕੇ ਤੌਰ ਤੇ ਜefeਦਾਰੀ ਨਹੀਂ ਦਿੱਤੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਜਿਹਨੂੰ ਵੀ ਲਾਇਆ ਕੋਈ ਮਰਜ਼ਾਦਾ ਨਾਲ ਨਹੀਂ ਲਾਇਆ ਕੋਈ ਵਿਧੀ ਵਿਧਾਨ ਨਹੀਂ ਲਾਇਆ ਕੋਈ ਪੰਥ ਦੀ ਸਹਿਮਤੀ ਨਾਲ ਨਹੀਂ ਲਾਇਆ ਜਿਹੜੇ ਤਰੀਕੇ ਨਾਲ ਜefeਦਾਰਾਂ ਦੀ ਨੁਕਤੀ ਕਰਨ ਦਾ ਇਹਨਾਂ ਨੇ ਰਸਤਾ ਬਣਾਇਆ ਕੀ ਇਹ ਕਸ਼ਤਾਂ ਦੇ ਸਨਮਾਨ ਵਾਲੀ ਜਾ ਸਤਕਾਰ ਵਾਲੀ ਜਾਂ ਸਿੰਘ ਸਹਿਬਾਨਾਂ ਦੇ ਪਦਵੀਆਂ ਦੇ ਅਨੁਸਾਰ ਇਹ ਤਰੀਕਾ ਬਾਧਮ ਹੈ ਇਹ ਕੋਈ ਬਾਧਮ ਨਹੀਂ ਤਰੀਕਾ ਇਹਨਾਂ ਨੇ ਮਨਮਰਜ਼ੀ ਦੇ ਨਾਲ ਕੇਵਲ ਆਪਣੇ ਹੰਕਾਰ ਨੂੰ ਅਤੇ ਜਿੱਦ ਨੂੰ ਪਕਾਉਣ ਵਾਸਤੇ ਇਹਨਾਂ ਨੇ ਮਹਾਰਾਜ ਦੀ ਮਰਜ਼ਾਦਾ ਨੂੰ ਵੀ ਤਖਤਾਂ ਦੇ ਸਨਮਾਨ ਨੂੰ ਵੀ ਸਿੰਘ ਸਹਿਬਾਨਾਂ ਦੀ ਪਦਵੀ ਨੂੰ ਵੱਡੀ ਟਾਲਾਈ ਹੈ ਇਸ ਕਰਕੇ ਇਹ ਕੋਈ ਦਸੇਦਾਰ ਪੌ ਨਾ ਕੌਮ ਨੇ ਪ੍ਰਵਾਨ ਕੀਤੇ ਨਾ ਕਰਨੇ ਆ ਇਹ ਕੋਈ ਪ੍ਰਮਾਨ ਨਹੀਂ ਹੈਗੇ ਇਹ ਰੱਦ ਕੀਤੇ ਹੋਏ ਆ ਪੰਥਕ ਕਾਠ ਨੇ ਇਹਨਾਂ ਦੀ ਨੁਕਤੀ ਰੱਦ ਕੀਤੀ ਹੈ ਔਰ ਸੰਗਤਾਂ ਨੂੰ ਮੈਂ ਅਪੀਲ ਕੀਤੀ ਹੈ ਵੀ ਇਹਨਾਂ ਦਾ ਬਾਈਕਾਟ ਕਰੋ ਅਭੇ ਜੇ ਅਕਾਲ ਤਖਤ ਸਾਹਿਬ ਤੇ ਨਵਾਂ ਜੱਥੇਦਾਰ ਆ ਜਾਂਦੇ ਆ ਤੇ ਕੀ ਕਹਣੀ ਤੁਸੀਂ ਕਿਹਨੂੰ ਘੜਗਾਜੀ ਇਹਨੂੰ ਪ੍ਰਮਾਨ ਕਰੋ ਕਿ ਤੁਸੀਂ ਕੀ ਇਸ ਗੱਲ ਸਾਹਿਬ ਤੇ ਉਹਦੇ ਮੈਂ ਅਸੀਂ ਮੇਰੀ ਬੇਨਤੀ ਇਹ ਆ ਅਸੀਂ ਇੱਕ ਦੀ ਗੱਲ ਨਹੀਂ ਕੀਤੀ ਅਸੀਂ ਤਿੰਨੇ ਸਿੰਘ ਸਹਿਬਾਨਾਂ ਦੀ ਗੱਲ ਕੀਤੀ ਹੈ ਕਿ ਤਿੰਨੇ ਸਿੰਘ ਸਹਿਬਾਨਾਂ ਨੂੰ ਜਿਹੜੇ ਪਹਿਲੇ ਸਿੰਘ ਸਹਿਬਾਨ ਹੈ ਸਿੰਘ ਸਬ ਗੈਨੀ ਰਕਬੀਰ ਸਿੰਘ ਸਿੰਘ ਸਬ ਗੈਨੀ ਸੁਲਤਾਨ ਸਿੰਘ ਸਿੰਘ ਸਬ ਗੈਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਪਹਿਲਾ ਸਾਡਾ ਉਹਨਾਂ ਨੂੰ ਬਹਾਲ ਕਰਨ ਦਾ ਟੀਚਾ। ਬਾਬਾ ਜੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ ਬਾਦਲਗੜ੍ਹ ਜਾ ਕੇ ਇਹ ਪ੍ਰੋਗਰਾਮ ਹੋ ਲਿਖਿਆ ਜਾਣਾ ਔਰ ਪਿਛਲੇ ਦਿਨੀ ਪ੍ਰਧਾਨ ਸੁਖਵੀਰ ਸਿੰਘ ਬਾਦਲੇ ਕਹਿੰਦੇ ਵਿਖਾਈ ਦਿੱਤੇ ਕਿ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਮੁਖਤਿਆਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਇਹ ਗੱਲ ਦੇ ਬਾਰੇ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਪਰ ਜਿਸ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨੁਕਤੀ ਕੀਤੀ ਗਈ ਹੈ। ਉਹ ਸਟੇਰ ਕਿੱਦੀ ਸੀ ਉਹ ਸ਼੍ਰੋਮਣੀ ਕਮੇਟੀ ਦੀ ਸਟੇਜ ਹੈ ਉਹਨਾਂ ਦੀ ਥਾਂ ਸਿਆਸੀ ਬਿਆਨ ਜਿਹੜੇ ਇਹ ਲੋਕ ਦੰਦੇ ਆ ਨਾ ਉਹਨਾਂ ਨੂੰ ਸੰਗਤ ਚ ਚੰਗੀ ਤਰ੍ਹਾਂ ਸਮਝਦੀ ਹੈ ਵੀ ਕੀ ਨਾਤਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਨਾਲ ਹੈ ਕੀ ਇਹਨਾਂ ਦਾ ਅਕਾਲੀ ਦਲ ਦਾ ਉਹ ਸਭ ਨੂੰ ਪਤਾ ਕੀ ਆਸ ਬਾਬਾਈ ਕੀਤੀ ਜਾ ਸਕਦੀ ਹੈ ਹੁਣ ਕਿ ਇਹ ਜਿਹੜਾ ਅਗਲਾ ਸੰਘਰਸ਼ ਆਪਾਂ ਵੇਢ ਰਹੇ ਆ ਵੀ ਉਹਦੇ ਵਿੱਚ ਜਿਹੜਾ ਕਿ ਨਹੀਂ ਕਿ ਜਲਦੀ ਇਹ ਫਤਿਹ ਹਸਣੂਗੀ ਦੇਖੋ ਜੀ ਸਾਡਾ ਕੰਮ ਹੈ ਸੰਘਰਸ਼ ਕਰਨਾ ਸੰਗਤ ਨੂੰ ਨਾਲ ਲੈ ਕੇ ਤੁਰਨਾ ਕਾਮਯਾਬੀ ਗੁਰੂ ਨੇ ਬਖਸ਼ਣੀ ਹੈ ਕਾਮਯਾਬੀ ਸਤਿਗੁਰੂ ਨੇ ਬਖਸ਼ਣੀ ਹੈ ਕਿਰਪਾ ਉਹਨਾਂ ਨੇ ਕਰਨੀ ਹੈ ਸੰਗਤ ਨੇ ਸਹਿਯੋਗ ਦੇਣਾ ਇਹ ਸੰਗਤ ਦੇ ਹੱਥ ਵਿੱਚ ਹੈ ਕਿ ਕਿੰਨੀ ਦਿਲ ਦੀ ਸੰਗਤ ਇਸ ਮੋਰਚੇ ਨੂੰ ਫਤਿਹ ਕਰਦੀ ਹੈ ਇਸ ਕਰਕੇ ਸਾਡਾ ਕੰਮ ਹੈ ਅਸੀਂ ਸੰਘਰਸ਼ ਕਰਨਾ ਉਹ ਸੱਚੇ ਪਾਤਸ਼ਾਹ ਸਾਡੇ ਤੋਂ ਸਾਰਾ ਕੁਝ ਦਿੰਦਾ ਹੈ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਸਿੱਖ ਸੰਗਠਾ ਅੰਦਰ ਬਹੁਤ ਵੱਡੇ ਰੋਸ ਦੀ ਲਹਿਰ ਚੱਲ ਰਹੀ ਹੈ ਇਹ ਪਿਛਲੇ ਦਿਨੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਡਾਇਰੈਕਟਿਵ ਕਮੇਟੀ ਨੇ ਤਿੰਨ ਸਖਸਾਂ ਦੇ ਸਿੰਘ ਸਹਿਬਾਨਾਂ ਨੂੰ ਅਪਮਾਨਜਨਕ ਢੰਗ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਅਹੁਦਿਆਂ ਤੋਂ ਬਰਖਾਸਤ ਕਰ ਦਿੱਤਾ ਔਰ ਜਿਸ ਦਾ ਸਿੱਖ ਜਗਤ ਦੇ ਅੰਦਰ ਵੱਡਾ ਰੋਸ ਹੈ ਦੁਨੀਆ ਭਰ ਦੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ ਹੈ ਅੱਜ ਅੱਜ ਵੀ ਰੋਸ ਹੈ ਕਿਉਂਕਿ 14 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਪੰਥਕ ਇਕੱਤਰਤਾ ਦੇ ਅੰਦਰ ਦੋ ਹੀ ਮੁੱਖ ਡੰਡੇਸ਼ਨ ਮੁੱਖ ਰੂਪ ਦੇ ਵਿੱਚ ਜੇ ਜੋ ਨਵੀਆਂ ਨੁਕਤੀਆਂ ਕੀਤੀਆਂ ਗਈਆਂ ਯਾਨੀ ਕੁਲਦੀਪ ਸਿੰਘ ਗੜਕਾ ਜਪਾ ਬਾਵਾ ਟੇਕ ਸਿੰਘ ਧਨੋਲਾ ਉਹਨਾਂ ਦੀਆਂ ਨਿਯੁਕਤੀਆਂ ਰੱਦ ਕਰ ਦਿੱਤੀਆਂ ਸਨ ਔਰ ਜੋ ਤਿੰਨ ਸਿੰਘ ਸਹਿਬਾਨ ਸੇਵਾ ਮੁਕਤ ਕੀਤੇ ਗਏ ਦਸੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਭ ਗੈਨੀ ਰਵੀਰ ਸਿੰਘ ਜੀ ਸਿੰਘ ਸਾਹਿਬ ਗਾਨੀ ਸੁਲਤਾਨ ਸਿੰਘ ਦੀ ਦਸੇਦਾਰ ਤਖਸਿਦ ਕੇਸਗੜ ਸਾਹਿਬ ਸਿੰਘ ਸਾਹਿਬ ਗਾਨੀ ਹਰਪ੍ਰੀਤ ਸਿੰਘ ਦੀ ਦਸੇਦਾਰ ਤਖਸਿਦ ਦਮਦਮਾ ਸਾਹਿਬ ਨੂੰ ਦੁਬਾਰਾ ਬਹਾਲ ਕੀਤਾ ਜਾਵੇ। ਔਰ ਇਸੇ ਸੰਦਰਭ ਦੇ ਵਿੱਚ 28 ਮਾਰਚ ਨੂੰ ਇੱਕ ਵਿਸ਼ਾਲ ਵੱਡਾ ਰੋਸ ਧਰਨਾ ਰੋਸ ਮਾਰਚ ਲੈ ਕੇ ਸੰਗਤਾਂ ਸ੍ਰੀ ਅਮਰਸਰ ਸਾਹਿਬ ਗਈਆਂ ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨੇ ਸਾਡਾ ਮੈਮੋਰੰਡਮ ਲੈਣ ਵੇਲੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ 15 April ਤੱਕ ਇਹ ਸਾਰਾ ਮਸਲਾ ਹੱਲ ਕਰ ਦਿਆਂਗੇ ਪਰ ਅਸੀਂ ਦੇਖ ਰਹੇ ਹਾਂ ਕਿ 15 April ਤੱਕ ਹੀ ਅੱਜ 27 April ਹੋ ਗਿਆ ਕੋਈ ਮਸਲਾ ਹੱਲ ਹੋਣ ਦੀ ਬਜਾਏ ਕੋਈ ਗੱਲ ਇਹੋ ਜੀ ਨਜ਼ਰ ਨਹੀਂ ਆਈ ਇਹ ਲੋਕ ਕਿਸੇ ਵੀ ਗੱਲ ਤੋਂ ਟੱਸ ਤੋਂ ਮੱਸ ਹੋਏ ਹੋਏ ਸੰਗਤਾਂ ਵਿੱਚ ਵੱਡਾ ਰੋਸ ਹੈ ਪੰਥ ਵਿੱਚ ਰੋਸ ਹੈ ਦੁਨੀਆ ਭਰ ਵਿੱਚ ਹਰ ਸਿੱਖ ਦੇ ਮਨ ਵਿੱਚ ਰੋਸ ਹੈ ਤੁਸੀਂ ਦੇਖ ਰਹੇ ਹੋ ਸੰਸਮਾਡ ਦੀਆਂ ਪ੍ਰਮੁੱਖ ਧਿਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਿੰਘ ਮੁਖੀ ਜਥੇਦਾਰ ਸਹਿਬਾਨ ਇੱਥੇ ਬੈਠੇ ਆ ਸੰਗਤਾਂ ਦੇ ਨਮਾਇंदे ਬੈਠੇ ਆ ਅਸੀਂ ਫੇਰ ਦੁਬਾਰਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਭਰਾ ਮਾਰੂ جنگ ਜਿਹੜਾ ਸਾਡੇ ਵਿੱਚ ਫਾਇਦਾ ਹੋਏ ਭਰਾ ਮਾਰੂ جنگ ਵਾਲੇ ਹਾਲਾਤ ਬਣ ਅਸੀਂ ਹਰ ਕਦਮ ਬੜਾ ਸੋਚ-ਸੋਚ ਕੇ ਚੁੱਕ ਰਹੇ ਆ ਕਿ ਸਾਡੀ ਆਪਸੀ ਜਿਹੜੀ ਦੂਰੀਆਂ ਇੱਥੋਂ ਤੱਕ ਨਾ ਵੱਧ ਜਾਣ ਕਿ ਅਸੀਂ ਇੱਕ ਦੂਜੇ ਲਈ ਨਫ਼ਰਤ ਦੇ ਪਾਤਰ ਨਾ ਬਣ ਜਾਈਏ ਸੰਗਤਾਂ ਦੇ ਵਿੱਚ ਦੁਨੀਆ ਭਰ ਵਿੱਚ ਕੋਈ ਐਸਾ ਮਾਹੌਲ ਨਾ ਬਣੇ ਕਿ ਸਿੱਖਾਂ ਦੇ ਵਿੱਚ ਆਪਸੀ ਟਕਰਾਅ ਬਣ ਗਿਆ ਜਾਂ ਟਕਰਾਅ ਹੋਇਆ ਬਾਹਰ ਇਹ ਕਰ ਸੋ ਆਪਸੀ ਭਰਾ ਮਾਰੂ جنگ ਤੋਂ ਸੰਕੇ ਸੰਕੋਚ ਰੱਖਦੇ ਹੋਏ ਦਿਨ ਬਦਨ ਅਸੀਂ ਬਹੁਤ ਟਾਈਮ ਦੇ ਰਹੇ ਹਾਂ ਕਿ ਅਜੇ ਵੀ ਮੌਕਾ ਸ਼੍ਰੋਮਣੀ ਕਮੇਟੀ ਨੂੰ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਮਸਲਾ ਹੱਲ ਕਰ ਕੋ ਅੱਜ ਦੀ ਇਕੱਤਰਤਾ ਹੋਈ ਸਾਰੇ ਮਹਾਪੁਰਖਾਂ ਨਾਲ ਸਾਰੀਆਂ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਨਾਲ ਜੋ ਪਹੁੰਚੇ ਆ ਅਸੀਂ ਬੈਠ ਕੇ ਲੰਮੀ ਵਿਚਾਰ ਕੀਤੀ ਆ ਕਿ ਅਸੀਂ ਫੇਰ ਵੀ 10 ਮਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਸਮਾਂ ਦੇ ਰਹੇ ਹਾਂ ਕਿ ਦੁਬਾਰਾ ਤਿੰਨੇ ਸਿੰਘ ਸਹਿਬਾਨਾਂ ਦੀਆਂ ਜੋ ਨਿਫਤੀਆਂ ਰੱਦ ਕੀਤੀਆਂ ਗਈਆਂ ਉਹਨਾਂ ਨੂੰ ਬਹਾਲ ਕੀਤਾ ਜਾਵੇ। ਅਗਰ ਇਹ ਫੇਰ ਵੀ 10 ਮਈ ਤੱਕ ਨਹੀਂ ਬਹਾਲ ਕਰਦੇ। ਨਹੀਂ ਸਾਡੀ ਅਪੀਲ ਦੇ ਉੱਤੇ ਕੋਈ ਗੌਰ ਕਰਦੇ। ਅਸੀਂ ਬੜੀ ਨਿਮਰਤਾ ਨਾਲ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਗਤਾਂ ਦੀ ਨੁਮਾਇੰਦਗੀ ਕਰਦੇ ਹਾਂ। ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕਿ ਭਰਾਵੋ ਭਰਾ ਮਾਰੂ ਜੰਗਵਾਲ ਆਪਣੀ ਕੌਮ ਨੂੰ ਨਾ ਤੋੜੋ। ਔਰ ਜੋ ਕੌਮ ਦੇ ਵਿੱਚ ਰੋਸ ਪੈਦਾ ਹੋਇਆ ਉਸ ਰੋ ਉਸ ਰੋਸ ਨੂੰ ਅੱਜ ਸ਼ਾਂਤ ਕਰਨ ਦਾ ਸਮਾਂ ਇਸ ਲਈ 10 ਮਈ ਤੱਕ ਦੁਬਾਰਾ ਤਿੰਨੇ ਸਿੰਘ ਸਹਿਬਾਨਾਂ ਨੂੰ ਬਹਾਲ ਕੀਤਾ ਜਾਏ ਨਵੀਆਂ ਨਿਯੁਕਤੀਆਂ ਨੂੰ ਰੱਦ ਕੀਤਾ ਜਾਏ 10 ਮਈ ਤੱਕ ਇਹ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਅਸੀਂ ਇਸ ਤੋਂ ਅਗਲਾ ਜੋ ਪ੍ਰੋਗਰਾਮ ਲਿਖਿਆ ਉਹ 11 ਜੂਨ ਤੋਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਔਰ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਜੁੜੀ ਹੋਈ ਹੈ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਆਪਸੀ ਵੱਡੀ ਸਾਹਮੜ ਹੈ ਇਸ ਕਰਕੇ ਅਕਾਲੀ ਦਲ ਦੇ ਬਤੌਰ ਪ੍ਰਧਾਨ ਹੋਣ ਦੇ ਨਾਤੇ ਅਸੀਂ ਬਾਦਲਪਿੰਡ ਉਹਨਾਂ ਦੀ ਰਿਹائش ਤੇ ਸੰਤ ਸਮਾਜ 5500 ਸੰਗਤ ਦੇ ਦਫੇ ਲੈ ਕੇ ਅਸੀਂ 10 ਜੂਨ ਨੂੰ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਸਾਡਾ ਰੋਸ ਪ੍ਰਦਰਸ਼ਨ ਪੋਲੀਟੀਕਲ ਲੋਕਾਂ ਵਰਗਾ ਨਹੀਂ ਹੈ ਸਿਆਸੀ ਤੇ ਰਾਮ ਵਰਗਾ ਨਹੀਂ ਹੈ ਅਸੀਂ ਬੈਠ ਕੇ ਇੱਥੇ ਗੁਰਬਾਣੀ ਦਾ ਜਾਪ ਕਰਾਂਗੇ ਕੀਰਤਨ ਕਰਾਂਗੇ ਔਰ ਇਸ ਦੇ ਨਾਲ ਹੀ ਅਪੀਲ ਕਰਦੇ ਆ ਨਾਮ ਜਪਾਂਗੇ ਔਰ ਕੇਸਰੀ ਢੰਡੀਆਂ ਕੇਸਰੀ ਨਿਸ਼ਾਨਾਂ ਦੀ ਸ਼ਤਲਛਾ ਇਹ ਸਾਰਾ ਸਾਡਾ ਰੋਸ ਪ੍ਰਦਰਸ਼ਨ ਹੋਏਗਾ ਪਹਿਲਾ ਸਾਡਾ ਪ੍ਰਦਰਸ਼ਨ 11 ਜੂਨ ਨੂੰ ਬਾਦਲ ਪਿੰਨ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਘਰ ਅੱਗੇ ਹੋਏਗਾ ਔਰ ਇਹ ਪ੍ਰੋਗਰਾਮ 1 ਵਜੇ ਤੋਂ ਲੈ ਕੇ 3 ਵਜੇ ਤੱਕ ਹੋਏਗਾ ਲੰਗਰ ਵੀ ਜਲਪਾਣੀ ਵੀ ਸੰਗਤਾਂ ਨਾਲ ਲੈ ਕੇ ਜਾਣਗੀਆਂ ਸਾਰਾ ਇੰਤਜ਼ਾਮ ਕੀਤਾ ਹੋਏਗਾ ਔਰ ਇਹ ਪ੍ਰੋਗਰਾਮ ਅਸੀਂ ਪੂਰੇ 1 ਸਾਲ ਲਈ ਅੱਜ ਦੇ ਰਹੇ ਹਾਂ ਇਹ ਪ੍ਰੋਗਰਾਮ ਅੱਜ ਅਸੀਂ 1 ਸਾਲ ਲਈ ਪੂਰਾ ਨਿਯਤ ਕਰ ਲਿਆ ਪ੍ਰੋਗਰਾਮ ਬਣਾਇਆ ਸਾਰੇ ਸੰਸਮਾਜ ਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਸੰਗਤ ਦੇ ਸਹਿਯੋਗ ਦੇ ਨਾਲ ਸਾਤ ਸੰਗਤ ਜੀ ਅਸੀਂ ਮਹੀਨੇ ਦੇ ਪਹਿਲੇ ਐਤਵਾਰ ਇਸ ਤੋਂ ਅੱਗੇ ਜੁਲਾਈ ਵਿੱਚ ਪਹਿਲਾ ਐਤਵਾਰ 6 ਜੁਲਾਈ ਨੂੰ ਆ ਰਿਹਾ ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਰੋਸ ਪ੍ਰਦਰਸ਼ਨ ਉਹਨਾਂ ਦੇ ਘਰ ਦੇ ਅੱਗੇ ਹੋਏਗਾ ਔਰ ਉਹਦੇ ਵਿੱਚ ਗੁਰਬਾਣੀ ਦਾ ਜਾਪ ਹੋਏਗਾ ਕੇਸਰੀ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਜਾਵਾਂਗੇ ਪਰਬਾਤ ਹੋਈ ਔਰ ਹਰ ਵੇਰੀ ਅਰਦਾਸ ਹੋਏਗੀ ਸਤਗੁਰੂ ਦੇ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ ਜੋ ਤਖਤਾਂ ਦੀ ਮਾਨ ਮਰਿਆਦਾ ਦਾ ਅਪਮਾਨ ਹੋਇਆ ਸਿੰਘ ਸਹਿਬਾਨਾਂ ਦੀਆਂ ਪਦਮੀਆਂ ਦਾ ਘੋਰ ਨਰਾਦਰ ਕੀਤਾ ਗਿਆ ਉਸ અપਮਾਨ ਦਾ ਉਸ ਨਰਾਦਰਤਾ ਦਾ ਬਹੁਤ ਵੱਡਾ ਕੌਮ ਦੇ ਅੰਦਰ ਅੱਜ ਰੋਸ ਹੈ ਬਹੁਤ ਵੱਡਾ ਰੋਸ ਹੈ ਇਸ ਕਰਕੇ ਕਿ ਇਹ ਲੋਕ ਜੋ ਕੁਝ ਕਰ ਰਹੇ ਆ ਉਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੱਡੀ ਠੇਸ ਲੱਗੀ ਹੈ ਇਹ ਸਾਡਾ ਪ੍ਰੋਗਰਾਮ ਹੈ ਔਰ 6 ਜੂਨ ਦੇ ਸ਼ਹੀਦੀ ਸਮਾਗਮ ਦੇ ਵਿੱਚ 26 ਜੂਨ ਨੂੰ ਦਮਦਮਾ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਵੱਡਾ ਸ਼ਹੀਦੀ ਸਮਾਗਮ ਸ਼ਹੀਦਾਂ ਦੀ ਯਾਦ ਵਿੱਚ ਹੋਏਗਾ ਉਹਦੇ ਵਿੱਚ ਵੀ ਇਹਨਾਂ ਪ੍ਰੋਗਰਾਮਾਂ ਨੂੰ ਸਫਲ ਬਣਾਉਣ ਲਈ ਪ੍ਰੋਗਰਾਮ ਦਿੱਤੇ ਜਾਣਗੇ ਸੋ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ ਇਹ ਹੀ ਅਸੀਂ ਰੂਪਰੇਖਾ ਲਿਖੀ ਆ ਇਸ ਕਰਕੇ ਮੈਂ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਿ ਆਪਣਾ ਫਰਜ਼ ਸਮਝ ਕੇ ਪੰਥ ਦੇ ਇਸ ਪ੍ਰੋਗਰਾਮ ਵਿੱਚ ਸਿੰਘ ਸਹਿਬਾਨਾਂ ਦੀ ਬਹਾਲੀ ਵਿੱਚ ਤਖਤਾਂ ਦੇ ਸਨਮਾਨ ਦੀ ਬਹਾਲੀ ਵਿੱਚ ਸਾਰੇ ਅੱਗੇ ਆਓ ਆਪਣਾ ਯੋਗਦਾਨ ਪਾਓ ਇਸ ਰੋਸ਼ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਤਖਤਾਂ ਦਾ ਸਨਮਾਨ ਬਹਾਲ ਕਰਾਉਣ ਲਈ ਆਪਣਾ ਯੋਗਦਾਨ ਪਾਈਏ ਪੰਜਾਬ ਦੇ ਵਿੱਚੋਂ ਹਰ ਸਿੱਖ ਆਪਣਾ ਬਣਦਾ ਯੋਗਦਾਨ ਪਾਵੇ ਇਹਦੇ ਲਈ ਮੈਂ ਸਾਰੀ ਸੰਗਤ ਨੂੰ ਵੀ ਸਮੁੱਚੇ ਸੰਸਮਾਜ ਨੂੰ ਸਮੁੱਚੇ ਅੰਗ ਸਿੰਘ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਸਾਰੇ ਮਿਲ ਕੇ ਆਪਾਂ ਏਕਤਾ ਦੇ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣਾ ਔਰ ਬਾਕੀ ਵੀ ਜਿੱਲੀਆਂ ਪੰਥ ਦੀਆਂ ਧਿਰਾਂ ਪੰਥ ਦੇ ਅੰਗ ਹੈ ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਕੋਈ ਰਾਜਸੀ ਪ੍ਰੋਗਰਾਮ ਨਹੀਂ ਰੋਲ ਹੈ ਧਾਰਮਿਕ ਅਜੰਡਾ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਤਖਤਾਂ ਦੇ ਸਨਮਾਨ ਦਾ ਇਸ ਲਈ ਤੁਸੀਂ ਵੀ ਸਾਰੇ ਬਣਦਾ ਆਪਣਾ ਆਪਣਾ ਯੋਗਦਾਨ ਪਾਓ ਸਹਿਯੋਗ ਦਿਓ ਤੇ ਆਪਣੇ ਫਰਜ਼ ਪਛਾਣੋ ਇਹ ਮੇਰੀ ਬੇਨਤੀ ਹੈ ਸਾਰਿਆਂ ਦੇ ਚਰਨਾਂ ਵਿੱਚ ਬਾਬਾ ਜੀ ਨਵੇਂ ਜੇਸ਼ੇਦਾਰ ਲਗਾਏ ਗਏ ਨੇ ਔਰ ਟਕਸਾਲ ਦੀ ਬਵਾਈ ਦੇ ਵਿੱਚ ਜਿਹੜਾ ਸਿੱਖ ਪੰਥਾ ਉਹਨਾਂ ਨੂੰ ਨਹੀਂ ਪ੍ਰਵਾਨ ਕਰ ਰਿਆ ਕੀ ਸਮਝਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਵਿਜਿਤ ਕਿਉਂ ਆਇਆ ਇਹ ਫੈਸਲਾ ਮੈਂ ਸੰਗਤਾਂ ਨੂੰ ਅੱਜ ਫੇਰ ਅੱਜ ਦੀ ਇਕੱਤਰਤਾ ਵੱਲੋਂ ਅਪੀਲ ਕਰਦਾ ਕਿ ਗਿਆਨੀ ਗਿਆਨੀ ਕੁਲਦੀਪ ਸਿੰਘ ਗੜਗਾਜ ਔਰ ਗਿਆਨੀ ਟੈਕਸਿੰਗ ਦੀ ਧਨੋਲਾ ਇਹਨਾਂ ਦਾ ਸੰਗਤਪੂਰਨ ਰੂਪ ਦੇ ਵਿੱਚ ਬਾਈਕਾਟ ਕਰੇ ਔਰ ਜਿਹੜੇ ਇਹਨਾਂ ਦਾ ਸਹਿਯੋਗ ਕਰ ਰਹੇ ਹੈ ਜਿਹੜੇ ਲੋਕ ਇਹਨਾਂ ਨੂੰ ਪ੍ਰੋਗਰਾਮਾਂ ਤੇ ਅੱਗੇ ਲਜਾਣ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਹੋ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਾਂ ਕੋਈ ਹੋਰ ਹੈ ਉਹਨਾਂ ਦਾ ਸਮੁੱਚੀ ਸੰਗਤ ਡਟ ਕੇ ਬਾਈਕਾਟ ਕਰੇ ਇਹਨਾਂ ਲੋਕਾਂ ਦਾ ਵੀ ਡਟ ਕੇ ਬਾਈਕਾਟ ਕਰਨ ਔਰ ਇਹਨਾਂ ਦੋਨਾਂ ਦਾ ਜਿਹੜੀਆਂ ਨਵੀਆਂ ਨੁਕਤੀਆਂ ਹੋਈਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਗਿਆਨੀ ਤੇਜ ਸਿੰਘ ਧਨੌਲਾ ਇਹਨਾਂ ਦਾ ਦੋਨਾਂ ਦਾ ਪੂਰਨ ਰੂਪ ਦੇ ਵਿੱਚ ਸਾਰਾ ਪੰਥ ਸਾਰੀਆਂ ਸੰਗਤਾਂ ਔਰ ਜਿੱਥੇ-ਜਿੱਥੇ ਵੀ ਕੋਈ ਸਿੱਖ ਬੈਠਾ ਇਹਨਾਂ ਦਾ ਪੂਰਨ ਰੂਪ ਦੇ ਵਿੱਚ ਬਾਈਕਾਟ ਕੀਤਾ ਜਾਵੇ ਸਮਝ ਜੀ ਪਹਿਲਾਂ ਵੀ ਤੁਸੀਂ ਐਲਟੀਮੇਟਮ ਦਿੱਤਾ ਸੀ ਤੇਜਾ ਸਿੰਘ ਸੁੰਦਰੀ ਹਾਲ ਦੇ ਸਾਹਮਣੇ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਪ੍ਰਧਾਨ ਸਾਹਿਬ ਕਹਿੰਦੇ ਸੀ ਕਿ ਮੇਰੇ ਬਾਪਾ ਜੀ ਦਾ ਪਿਆਰ ਆ ਮੈਂ ਆਪ ਗੱਲ ਕਰੂੰਗਾ ਪਹੁੰਚੇ ਤੁਹਾਡੇ ਕੋਲ ਮਿਲੇ ਤੁਹਾਨੂੰ ਆਣ ਕੇ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਉਦੋਂ ਉਹਨਾਂ ਨੇ 15 ਅਪ੍ਰੈਲ ਤੱਕ ਦਾ ਸਮਾਂ ਲਿਆ ਸੀ ਹੁਣ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਇਸੇ ਲਈ ਮੈਂ ਉਹਨਾਂ ਨੂੰ ਅਖੀਰ 10 ਮਈ ਤੱਕ ਦਾ ਸਮਾਂ ਦਿੱਤਾ ਤੇ 10 ਮਈ ਤੱਕ ਤੁਸੀਂ ਇਹ ਮਸਲਾ ਜਿਹੜਾ ਇਸ ਨੂੰ ਠੀਕ ਕਰੋ ਸੰਗਤਾਂ ਦੀਆਂ ਭਾਵਨਾਵਾਂ ਦਾ ਪੰਛ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਹੋਇਆਂ ਤਿੰਨੇ ਸੰਸਹਿਬਾਨਾਂ ਦੀ ਬਹਾਲੀ ਕਰੋ ਜਿਹੜੇ ਇਹਨਾਂ ਡਿਕਟੋਰ ਨੇ ਨਿਯੁਕਤ ਕੀਤੇ ਉਹਨਾਂ ਦੀਆਂ ਨੁਕਤੀਆਂ ਰੱਦ ਕੀਤੀਆਂ ਜਾਣ ਜੇ ਅਗਰ ਨਹੀਂ ਕਰਦੇ ਫਿਰ ਅਸੀਂ ਪ੍ਰੋਗਰਾਮ ਦੇਤਾ ਫਿਰ ਅਸੀਂ ਉਹ ਪ੍ਰੋਗਰਾਮ ਨੂੰ ਸਾਰਿਆਂ ਨੇ ਕਾਮਯਾਬ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਬਾਈ ਪਿਛਲੇ ਦਿਨੀ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹ ਕਹਿੰਦੇ ਜਿ세ਧਾਰ ਗੜਗੱਜ ਨੂੰ ਕਾਰਜਕਾਰੀ ਲਗਾਇਆ ਜੀ ਅਜੇ ਉਹਨਾਂ ਨੂੰ ਪੱਕੇ ਤੌਰ ਤੇ ਜਿ세ਧਾਰੀ ਨਹੀਂ ਦਿੱਤੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਜਿਹਨੂੰ ਵੀ ਲਾਇਆ ਕੋਈ ਮਰਜ਼ਾਦਾ ਨਾਲ ਨਹੀਂ ਲਾਇਆ ਕੋਈ ਵਿਧੀ ਵਿਧਾਨ ਨਹੀਂ ਲਾਇਆ ਕੋਈ ਪੰਥ ਦੀ ਸਹਿਮਤੀ ਨਾਲ ਨਹੀਂ ਲਾਇਆ ਜਿਹੜੇ ਤਰੀਕੇ ਨਾਲ ਜਫੇਦਾਰਾਂ ਦੀ ਨੁਕਤੀ ਕਰਨ ਦਾ ਇਹਨਾਂ ਨੇ ਰਸਤਾ ਪਣਾਇਆ ਕੀ ਇਹ ਤਖਤਾਂ ਦੇ ਸਨਮਾਨ ਵਾਲੀ ਜਾਂ ਸਤਕਾਰ ਵਾਲੀ ਜਾਂ ਸਿੰਘ ਸਹਿਬਾਨਾਂ ਦੇ ਪਦਵੀਆਂ ਦੇ ਅਨੁਸਾਰ ਇਹ ਤਰੀਕਾ ਬਾਜਮ ਹੈ ਇਹ ਕੋਈ ਬਾਜਮ ਨਹੀਂ ਤਰੀਕਾ ਇਹਨਾਂ ਨੇ ਮਨਮਰਜ਼ੀ ਦੇ ਨਾਲ ਕੇਵਲ ਆਪਣੇ ਹੰਕਾਰ ਨੂੰ ਅਤੇ ਜਿਦ ਨੂੰ ਪਗਾਉਣ ਵਾਸਤੇ ਇਹਨਾਂ ਨੇ ਮਹਾਰਾਜ ਦੀ ਮਰਜ਼ਾਦਾ ਨੂੰ ਵੀ ਤਖਤਾਂ ਦੇ ਸਨਮਾਨ ਨੂੰ ਵੀ ਸਿੰਘ ਸਹਿਬਾਨਾਂ ਦੀ ਪਦਵੀ ਨੂੰ ਵੱਡੀ ਟਾਲਾਈ ਇਸ ਕਰਕੇ ਇਹ ਕੋਈ ਦਸੇਦਾਰ ਪਉ ਨਾ ਕੌਮ ਨੇ ਪ੍ਰਵਾਨ ਕੀਤੇ ਨਾ ਕਰਨੇ ਆ ਇਹ ਕੋਈ ਪ੍ਰਮਾਨ ਨਹੀਂ ਹੈਗੇ ਇਹ ਰੱਦ ਕੀਤੇ ਹੋਏ ਆ ਪੰਥਕ ਇਕੱਠ ਨੇ ਇਹਨਾਂ ਦੀ ਨੁਕਤੀ ਰੱਦ ਕੀਤੀ ਹੈ ਔਰ ਸੰਗਤਾਂ ਨੂੰ ਮੈਂ ਅਪੀਲ ਕੀਤੀ ਆ ਵੀ ਇਹਨਾਂ ਦਾ ਬਾਈਕਾਟ ਕਰੋ ਅਭਾ ਜੇ ਅਕਾਲ ਤਖਤ ਸਾਹਿਬ ਤੇ ਨਵਾਂ ਜੱਥੇਦਾਰ ਆ ਜਾਂਦੇ ਆ ਤੇ ਕੀ ਕਹਣੀ ਤੁਸੀਂ ਸੰਗਠ ਗਾ ਜੀ ਇਹਨੂੰ ਪ੍ਰਮਾਨ ਕਰੋ ਕਿ ਤੁਸੀਂ ਕਿਸ ਗੱਲ ਸਾਹਿਬ ਤੇ ਉਹਦੇ ਮੈਂ ਅਸੀਂ ਬੇਰੀ ਬੇਨਤੀ ਇਹ ਆ ਅਸੀਂ ਇੱਕ ਦੀ ਗੱਲ ਨਹੀਂ ਕੀਤੀ ਅਸੀਂ ਤਿੰਨੇ ਸੰਗ ਸਹਿਬਾਨਾਂ ਦੀ ਗੱਲ ਕੀਤੀ ਹੈ ਕਿ ਤਿੰਨੇ ਸਿੰਘ ਸਹਿਬਾਨਾਂ ਨੂੰ ਜਿਹੜੇ ਪਹਿਲੇ ਸਿੰਘ ਸਹਿਬਾਨ ਆ ਸਿੰਘ ਸਭ ਗੈਨੀ ਰਕਬੀਰ ਸਿੰਘ ਸਿੰਘ ਸਭ ਗੈਨੀ ਸੁਲਤਾਨ ਸਿੰਘ ਸਿੰਘ ਸਭ ਗੈਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਪਹਿਲਾ ਸਾਡਾ ਉਹਨਾਂ ਨੂੰ ਬਹਾਲ ਕਰਨ ਦਾ ਟੀਚਾ ਬਾਬਾ ਜੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ ਬਾਦਲਪਿੰਡ ਜਾ ਕੇ ਇਹ ਪ੍ਰੋਗਰਾਮ ਹੋ ਲਿਖਿਆ ਜਾਣਾ ਔਰ ਪਿਛਲੇ ਦਿਨੀ ਪ੍ਰਧਾਨ ਸੁਖਬੀਰ ਸਿੰਘ ਬਾਦਲੇ ਕਹਿੰਦੇ ਵਿਖਾਈ ਦਿੱਤੇ ਕਿ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਮੁਖਤਿਆਰ ਹੈ ਸ਼੍ਰੋਮਣੀ ਕਾਲੀ ਦਲ ਦਾ ਉਹਦੇ ਨਾਲ ਕੋਈ ਇਹ ਲੈਣ ਦੇਣ ਨਹੀਂ ਹੈ ਇਹ ਗੱਲ ਦੇ ਬਾਰੇ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਪਰ ਜਿਸ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨੁਕਤੀ ਕੀਤੀ ਗਈ ਹੈ ਉਹ ਸਟੇਜ ਕਿੱਦੀ ਸੀ ਉਹ ਸ਼੍ਰੋਮਣੀ ਕਮੇਟੀ ਦੀ ਸਟੇਜ ਹੈ ਉਹਨਾਂ ਦੀ ਥਾਂ ਸਿਆਸੀ ਬਿਆਨ ਜਿਹੜੇ ਇਹ ਲੋਕ ਦੰਦੇ ਹੈ ਨਾ ਉਹਨਾਂ ਨੂੰ ਸੰਗਤ ਚੰਗੀ ਤਰ੍ਹਾਂ ਸਮਝਦੀ ਹੈ ਵੀ ਕੀ ਨਾਤਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਨਾਲ ਹੈ ਕੀ ਇਹਨਾਂ ਦਾ ਅਕਾਲੀ ਦਲ ਦਾ ਉਹ ਸਭ ਨੂੰ ਪਤਾ ਹੈ ਕੀ ਆਸ ਬਾਬਾਈ ਕੀਤੀ ਜਾ ਸਕਦੀ ਹਣਕੇ ਇਹ ਜਿਹੜਾ ਅਗਲਾ ਸੰਘਰਸ਼ ਆਪਾਂ ਵੇਖ ਰਹੇ ਆਂ ਵੀ ਉਹਦੇ ਵਿੱਚ ਜਿਹੜਾ ਕਿੰਨੀ ਕੁ ਜਲਦੀ ਇਹ ਫਤਿਹ ਹਸਣੂਗੀ ਦੇਖੋ ਜੀ ਸਾਡਾ ਕੰਮ ਹੈ ਸੰਘਰਸ਼ ਕਰਨਾ ਸੰਗਤ ਨੂੰ ਨਾਲ ਲੈ ਕੇ ਤੁਰਨਾ ਕਾਮਯਾਬੀ ਗੁਰੂ ਨੇ ਬਖਸ਼ਣੀ ਹੈ ਕਾਮਯਾਬੀ ਸਤਿਗੁਰੂ ਨੇ ਬਖਸ਼ਣੀ ਹੈ ਕਿਰਪਾ ਉਹਨਾਂ ਨੇ ਕਰਨੀ ਹੈ ਸੰਗਤ ਨੇ ਸਹਿਯੋਗ ਦੇਣਾ ਇਹ ਸੰਗਤ ਦੇ ਹੱਥ ਵਿੱਚ ਹੈ ਕਿ ਕਿੰਨੀ ਦਿਲ ਦੀ ਸੰਗਤ ਇਸ ਮੋਰਚੇ ਨੂੰ ਫਤਿਹ ਕਰਦੀ ਹੈ ਇਸ ਕਰਕੇ ਸਾਡਾ ਕੰਮ ਹੈ ਅਸੀਂ ਸੰਘਰਸ਼ ਕਰਨਾ ਉਹ ਸੱਚੇ ਪਾਤਸ਼ਾਹ ਸਾਡੇ ਤੋਂ ਸਾਰਾ ਕੁਝ ਵਾਹ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਸਿੱਖ ਸੰਗਠਾ ਅੰਦਰ ਬਹੁਤ ਵੱਡੇ ਰੋਸ ਦੀ ਲਹਿਰ ਚੱਲ ਰਹੀ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਰਿਜੈਕਟਿਵ ਕਮੇਟੀ ਨੇ ਤਿੰਨ ਫਕਸਲਾਂ ਦੇ ਸਿੰਘ ਸਹਿਬਾਨਾਂ ਨੂੰ ਅਪਮਾਨਜਨਕ ਢੰਗ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਅਹੁਦਿਆਂ ਤੋਂ ਬਰਖਾਸਤ ਕਰ ਦਿੱਤਾ ਔਰ ਜਿਸ ਤਾ ਸਿੱਖ ਜਗਤ ਦੇ ਅੰਦਰ ਵੱਡਾ ਰੋਸ ਹੈ ਦੁਨੀਆ ਭਰ ਦੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ ਹੈ ਅੱਜ ਅੱਜ ਵੀ ਰੋਸ ਹੈ ਕਿਉਂਕਿ 14 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਪੰਥਕ ਇਕੱਤਰਤਾ ਦੇ ਅੰਦਰ ਦੋ ਹੀ ਮੁਖ ਡੰਡੇ ਸਨ ਮੁਖ ਰੂਪ ਦੇ ਵਿੱਚ ਇਹ ਜੋ ਨਵੀਆਂ ਨੁਕਤੀਆਂ ਕੀਤੀਆਂ ਗਈਆਂ ਯਾਨੀ ਕੁਲਦੀਪ ਸਿੰਘ ਗੜਕਾਜਾ ਬਾਬਾ ਟੇਕ ਸਿੰਘ ਧਨੋਲਾ ਉਹਨਾਂ ਦੀਆਂ ਨਿਯੁਕਤੀਆਂ ਰੱਦ ਕਰ ਦਿੱਤੀਆਂ ਸਨ ਔਰ ਜੋ ਤਿੰਨ ਸਿੰਘ ਸਹਿਬਾਨ ਸੇਵਾ ਮੁਕਤ ਕੀਤੇ ਗਏ ਦਸੇਦਾਰ ਸ੍ਰੀ ਅਕਾਲ ਤਖਸਾਲ ਸਿੰਘ ਸਫਗਾਨੀ ਰਵੀਰ ਸਿੰਘ ਜੀ ਸਿੰਘ ਸਾਹਿਬ ਗਾਨੀ ਸੁਲਤਾਨ ਸਿੰਘ ਜੀ ਦਸੇਦਾਰ ਤਖਸਿਰੀ ਕੇਸਗੜ ਸਾਹਿਬ ਸਿੰਘ ਸਾਹਿਬ ਗਾਨੀ ਹਰਪ੍ਰੀਤ ਸਿੰਘ ਜੀ ਦਸੇਦਾਰ ਤਖਸਿਰੀ ਦਮਦਮਾ ਸਾਹਿਬ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਔਰ ਇਸੇ ਸੰਦਰਭ ਦੇ ਵਿੱਚ 28 ਮਾਰਚ ਨੂੰ ਇੱਕ ਵਿਸ਼ਾਲ ਵੱਡਾ ਰੋਸ ਧਰਨਾ ਰੋਸ ਮਾਰਚ ਲੈ ਕੇ ਸੰਗਤਾਂ ਸ੍ਰੀ ਅਮਰitsar ਸਾਹਿਬ ਗਈਆਂ ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ